ਹੈਲੋ, ਹਾਂਜੀ, ਅੱਜ ਕਹਾਣੀ ਸੁਣਾਉਣ ਲੱਗਿਆ ਇੱਕ ਇੰਗਲੈਂਡ ਦੀ। ਸੋ ਸਭ ਨਾਲੋਂ ਪਹਿਲਾਂ ਤਾਂ ਮੈਂ ਦੱਸ ਰਿਹਾ ਹਾਂ ਕਿ ਬੱਚੇ ਨਾ ਦੇਖਣ, ਕਿਉਂਕਿ ਅਡਲਟ ਵਾਲੀ ਕਹਾਣੀ ਆ। ਅਡਲਟ ਵਾਲੀ ਮਤਲਬ ਕਿ ਬੱਚੇ ਡਰ ਜਾਂਦੇ ਨੇ, ਥੋੜ੍ਹਾ ਮਰਡਰ ਮਿਸਟਰੀ ਵਾਲੀ ਹੈ ਨਾ ਚੀਜ਼ ਆ, ਤਾਂ ਕਰਕੇ। ਸੋ ਚਲੋ ਸਟੋਰੀ ਸ਼ੁਰੂ ਕਰਦੇ ਹਾਂ। ਇੰਗਲੈਂਡ ਦੀ ਸਟੋਰੀ ਆ ਮੋਰੋ ਦੀ। ਅਤੇ ਇੱਕ ਟਾਊਨ ਸੀਗਾ ਛੋਟਾ ਜਿਹਾ, 1000 ਕੁ ਬੰਦੇ ਰਹਿੰਦੇ ਸੀਗੇ, ਫਾਰਮਰ ਜਾਂ ਆਪਣੇ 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 ਕੰਮ ਕਰਦੇ ਸੀ ਛੋਟੇ ਮੋਟੇ। ਅਤੇ ਉੱਥੇ ਹੀ ਬੰਗਲੋਜ਼ ਵੀ ਸੀਗੇ ਥੋੜ੍ਹੀ ਦੂਰ, ਮਤਲਬ ਕਿ ਜਿਵੇਂ ਅਮੀਰ ਲੋਕ ਆਪਣੇ ਫਾਰਮ ਹਾਊਸ ਬਣਾ ਲੈਂਦੇ ਨੇ ਉਵੇਂ। ਅਤੇ ਗੱਲ ਆ 15 ਫਰਵਰੀ 2004 ਦੀ। ਪੁਲਿਸ ਨੂੰ ਕਾਲ ਗਈ, ਨੇਬਰ ਨੇ ਕਿਸੇ ਨੇ ਹੈ ਨਾ ਕਾਲ ਕੀਤੀ ਵੀ ਨੋਇਸ ਆ ਰਹੀ ਆ ਜਿਹੜੀ ਕੀ ਕਹਿੰਦੇ ਨੇ ਗਵਾਂਢੀ ਦੇ ਘਰੋਂ, ਅਤੇ ਆ ਕੇ ਤੁਸੀਂ ਚੈੱਕ ਕਰੋ। ਅਤੇ ਪੁਲਿਸ ਵਾਲੇ ਆਏ ਅਤੇ ਪੁਲਿਸ ਵਾਲਿਆਂ ਨੇ ਚੈੱਕ ਕੀਤਾ ਹੈ ਨਾ ਵੀ ਉਹਨਾਂ ਨੂੰ ਕੋਈ ਨੋਇਸ ਸੁਣ ਨਹੀਂ ਰਹੀ ਸੀਗੀ। ਉਹਨਾਂ ਨੇ ਚੱਲ ਕੀ ਕੀਤਾ ਵੀ ਬਾਹਰ ਆਪਾਂ ਖੜ੍ਹ ਕੇ ਦੇਖਦੇ ਹਾਂ ਨਾ ਵੀ ਨੋਇਸ ਆਉਂਦੀ ਆ ਜਾਂ ਨਹੀਂ ਆਉਂਦੀ। ਉਹਨਾਂ ਨੂੰ ਕੋਈ ਨੋਇਸ ਨਹੀਂ ਆਈ ਹੈਗੀ। ਅਤੇ ਫਿਰ ਉਹਨਾਂ ਨੇ ਕੀ ਕੀਤਾ ਵੀ ਚਲੋ ਆਪਾਂ ਐਂ ਕਰਦੇ ਹਾਂ ਵੀ ਹੈ ਨਾ ਅੰਦਰ ਜਾ ਕੇ ਚੈੱਕ ਕਰਦੇ ਹਾਂ। ਉਹਨਾਂ ਨੇ ਜਾ ਕੇ ਗੇਟ ਦਾ ਹੈਂਡਲ ਘੁਮਾਇਆ, ਗੇਟ ਪਹਿਲਾਂ ਹੀ ਖੁੱਲ੍ਹਾ ਹੀ ਸੀਗਾ ਅਤੇ ਉਹਨਾਂ ਨੇ ਜਾ ਕੇ ਦੇਖਿਆ ਅੰਦਰ, ਅਤੇ ਘਰ ਦੇ ਅੰਦਰ ਬੰਗਲੋ ਸੀਗਾ ਵੱਡਾ, ਅਤੇ ਘਰ ਦੇ ਅੰਦਰ 3-3 4-4 ਇੰਚ ਪਾਣੀ ਖੜ੍ਹਾ ਸੀਗਾ ਸਾਰੇ ਘਰ ਦੇ ਅੰਦਰ। ਅਤੇ ਉਹਨਾਂ ਨੇ ਦੇਖਿਆ ਵੀ ਕੁਛ ਗੜਬੜ ਆ, ਅਤੇ ਉਹ ਜਿੱਧਰੋਂ ਮਤਲਬ ਕਿ ਪਾਣੀ ਟੱਪ ਟੱਪ ਦੀ ਆਵਾਜ਼ ਆ ਰਹੀ ਸੀਗੀ ਹੈ ਨਾ, ਵੀ ਜਿੱਧਰੋਂ ਪਾਣੀ ਫਲੋ ਆ ਰਿਹਾ ਸੀਗਾ, ਉੱਧਰੋਂ ਉਹਨਾਂ ਨੇ ਜਾ ਕੇ ਚੈੱਕ ਕਰਿਆ ਅਤੇ ਉਹ ਰੂਮ 'ਚ ਪਹੁੰਚੇ ਇੱਕ 'ਚ, ਅਤੇ ਉਹਨਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਅਤੇ ਸਟੋਰੀ ਫਿਰ ਬਾਅਦ ਦੇ ਵਿੱਚ ਸਾਹਮਣੇ ਆਈ ਵੀ ਕੀ ਹੋਇਆ ਹੈ ਨਾ। ਅਤੇ ਇਹ ਸਟੋਰੀ ਆਈ ਆ, ਇੱਕ ਮਤਲਬ ਕਿ ਬੰਦਾ ਸੀਗਾ ਰੋਨਾਲਡ ਹੈ ਨਾ, ਅਤੇ ਉਹ ਆਪਣਾ ਗਰਲਫਰੈਂਡ ਦੇ ਨਾਲ ਰਹਿੰਦਾ ਸੀਗਾ ਉਹੀ ਅਪਾਰਟਮੈਂਟ ਦੇ, ਮਤਲਬ ਕਿ ਉਹਦੇ ਵਿੱਚ ਬੰਗਲੋ ਦੇ ਵਿੱਚ। ਅਤੇ ਉਹਨਾਂ ਦਾ ਬ੍ਰੇਕਅਪ ਹੋ ਗਿਆ 2003 ਦੇ ਵਿੱਚ। 2004 ਦੀ ਸਟੋਰੀ ਹੈ। 2003 'ਚ ਉਹਨਾਂ ਦਾ ਬ੍ਰੇਕਅਪ ਹੋ ਗਿਆ ਅਤੇ ਉਹ ਡਿਪਰੈਸ਼ਨ 'ਚ ਚਲਾ ਗਿਆ ਬੰਦਾ। ਅਤੇ ਪਹਿਲਾਂ ਉਹ ਆਪਣੀ ਮਤਲਬ ਕਿ ਗਰਲਫਰੈਂਡ ਦੇ ਨਾਲ ਹੈ ਨਾ ਉਹ ਘਰ ਦੇ ਵਿੱਚ ਲਿਵਿੰਗ 'ਚ ਰਹਿੰਦਾ ਸੀਗਾ। ਅਤੇ ਉਹਨਾਂ ਨੇ ਕੀ ਕੀਤਾ, ਮਤਲਬ ਕਿ ਫਿਰ ਜਦ ਡਿਪਰੈਸ਼ਨ 'ਚ ਚੱਲ ਗਿਆ ਅਤੇ ਉਹ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ, ਨਾ ਕਿਸੇ ਨਾਲ ਗੱਲ ਕਰਦਾ ਸੀ ਚੰਗੀ ਹੈ ਨਾ, ਅਤੇ ਨਾ ਰੋਟੀ ਰਾਟੀ ਖਾਂਦਾ ਸੀ ਹੈ ਨਾ, ਐਂ ਹੀ ਕਰੀ ਜਾਂਦਾ ਸੀਗਾ ਵੀ ਮੈਂ ਜੀਣ ਦਾ ਕੋਈ ਉਹ ਨਹੀਂ ਹੈਗਾ, ਤੁਹਾਨੂੰ ਪਤਾ ਹੀ ਆਸ਼ਿਕ ਕਿਵੇਂ ਕਰਦੇ ਹੁੰਦੇ ਨੇ, ਅਤੇ ਉਵੇਂ ਕਰੀ ਜਾਂਦਾ ਸੀਗਾ। ਅਤੇ ਚਲੋ ਹੌਲੀ ਹੌਲੀ ਟਾਈਮ ਦੇ ਹੈ ਨਾ ਗੁਜ਼ਰਨ ਨਾਲ ਹੌਲੀ ਹੌਲੀ ਉਹ ਠੀਕ ਹੋਇਆ। ਅਤੇ ਉਸ ਤੋਂ ਬਾਅਦ 1 ਫਰਵਰੀ 2004 ਨੂੰ ਹੈ ਨਾ, 2 ਵੀਕ ਪਹਿਲਾਂ ਜਦੋਂ ਪੁਲਿਸ ਆਈ ਇੱਥੇ, ਉਹ ਤੋਂ 2 ਵੀਕ ਪਹਿਲਾਂ ਦੀ ਗੱਲ ਆ, ਇੱਥੋਂ ਕਹਾਣੀ ਸ਼ੁਰੂ ਹੁੰਦੀ ਸਾਰੀ।
ਅਤੇ ਉਹ ਮੂਵ ਔਨ ਹੋ ਗਿਆ ਚਲੋ, ਅਤੇ ਉਹਨੇ ਸੋਚਿਆ ਵੀ ਮੂਵ ਔਨ ਹੋਣ ਲਈ ਚਾਹੀਦਾ ਕੀ ਆ, ਵੀ ਆਪਾਂ ਕੀ ਕਰੀਏ। ਸਭ ਨਾਲੋਂ ਪਹਿਲਾਂ ਜਿਹੜਾ ਆਪਣਾ ਪਾਰਟਨਰ ਆ ਨਾ, ਜਿਵੇਂ ਉਹਦੀ ਗਰਲਫਰੈਂਡ ਸੀਗੀ, ਅਤੇ ਉਹਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜਾ ਉਹਦਾ ਸਮਾਨ ਆ ਹੈ ਨਾ, ਉਹ ਚੱਕ ਕੇ ਪਹਿਲਾਂ ਸਿੱਟੀਏ, ਸਾਰਿਆਂ ਨਾਲੋਂ ਪਹਿਲਾਂ ਮੇਨ ਗੱਲ ਆਹੀ ਆ। ਅਤੇ ਚਲੋ ਉਹਨੇ ਫਿਰ ਕੀ ਕਰਿਆ, ਜਿਵੇਂ ਹੈ ਨਾ ਗਾਰਬੇਜ ਬੈਗ ਲੈ ਲਿਆ ਆਪਣਾ, ਲੱਗ ਗਿਆ ਸਮਾਨ ਇਕੱਠਾ ਕਰਨ। ਸਮਾਨ ਇਕੱਠਾ ਕਰਦੇ ਕਰਦੇ ਨੇ ਕੀ ਕਰਿਆ, ਫੋਟੋਆਂ ਕੀ ਲਟਰਮ ਫਟਰਮ ਜੋ ਕੁਛ ਉਹਨੂੰ ਦਿਖਿਆ ਨਾ ਵੀ ਇਹ ਉਹਦੀ ਸਹੇਲੀ ਦਾ ਏ, ਅਤੇ ਉਹ ਚੱਕ ਚੱਕ ਕੇ ਲਿਫਾਫੇ 'ਚ ਪਾਉਣ ਲੱਗ ਗਿਆ ਵੀ ਸਿੱਟ ਕੇ ਆਵਾਂ ਇਹਨੂੰ। ਅਤੇ ਚਲੋ ਜੀ ਉਹ ਫਿਰ ਐਵੇਂ ਕਰਦਾ ਕਰਦਾ ਨਾ ਲਾਸਟ ਵਾਲੇ ਕਮਰੇ 'ਚ ਚਲਾ ਗਿਆ। ਮਤਲਬ ਕਿ ਉਹਦੀ ਗਰਲਫਰੈਂਡ ਕਾਫੀ ਯੂਜ਼ ਕਰਦੀ ਸੀ ਉਹ ਰੂਮ ਨੂੰ ਹੈ ਨਾ, ਆਪਣੇ ਪਰਸਨਲ ਚੀਜ਼ਾਂ ਵਾਸਤੇ, ਮਤਲਬ ਕਿ ਕੱਪੜੇ ਵਗੈਰਾ ਜੋ ਕੁਛ ਵੀ ਹੈ ਨਾ। ਅਤੇ ਉੱਥੇ ਇੱਕ ਅਲਮਾਰੀ ਸੀਗੀ ਅਤੇ ਅਲਮਾਰੀ ਵੀ ਉਹਦੀ ਗਰਲਫਰੈਂਡ ਯੂਜ਼ ਕਰਦੀ ਸੀ। ਉਹਨੇ ਚਲੋ ਸਾਰਾ ਬਾਕੀ ਛੋਟਾ ਮੋਟਾ ਸਮਾਨ ਤਾਂ ਇਕੱਠਾ ਕਰ ਲਿਆ ਸੀਗਾ। ਉਹਨੇ ਫਿਰ ਸੋਚਿਆ ਵੀ ਐਂ ਕਰਦਾ ਹੁਣ ਵੀ ਚਲੋ ਅਲਮਾਰੀ 'ਚੋਂ ਸਮਾਨ ਕੱਢ ਕੇ ਹੈ ਨਾ ਵੀ ਦੇਖਦਾ ਕੀ ਕੀ ਆ ਅਤੇ ਸੁੱਟ ਕੇ ਆਉਣਾ ਸਾਰਾ ਕੁਛ। ਅਤੇ ਅਲਮਾਰੀ ਉਹਨੇ ਖੋਲ੍ਹੀ, ਚਲੋ ਸਮਾਨ ਇਕੱਠਾ ਕਰਨ ਲੱਗ ਗਿਆ ਉਹ। ਅਤੇ ਉਹਨੂੰ ਨਾ ਮਤਲਬ ਕਿ ਆਵਾਜ਼ ਆਈ, ਜਿਵੇਂ ਹੈ ਨਾ, ਜਿਵੇਂ ਗੇਟ ਨਹੀਂ ਕੜ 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 ਕਰਦਾ ਹੁੰਦਾ, ਜਿਵੇਂ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ, ਜਿਵੇਂ ਜਾਮ ਹੋਇਆ ਹੁੰਦਾ ਗੇਟ ਹੈ ਨਾ, ਜਿਵੇਂ ਜਰ ਲੱਗੀ ਹੁੰਦੀ ਹੈ, ਐਵੇਂ ਐਵੇਂ ਦੀ ਹੋਇਆ ਹੈ ਨਾ ਉਹਨੂੰ ਕੁਛ। ਅਤੇ ਉਹਨੇ ਪਿੱਛੇ ਮੁੜ ਕੇ ਦੇਖਿਆ, ਉਹ ਤੋਂ ਨਾ ਗੇਟ ਕੋਈ ਟੱਚ ਹੋ ਗਿਆ ਕਿਤੇ। ਜਿਹੜਾ ਅਲਮਾਰੀ ਦਾ ਗੇਟ ਸੀਗਾ ਉਹ ਮਤਲਬ ਕਿ ਉਹਦੇ ਜਿਵੇਂ ਆਪਣੇ ਘਰਾਂ 'ਚ ਗੇਟ ਹੁੰਦੇ ਨੇ ਸਪਰਿੰਗ ਵਾਲੇ, ਵੀ ਛੱਡ ਦਿੰਦੇ ਹਾਂ ਆਪਣੇ ਆਪ ਬੰਦ ਹੋ ਜਾਂਦਾ, ਉਵੇਂ ਉਹ ਨਾ ਆ ਕੇ ਉਹਦੇ ਮੂੰਹ 'ਤੇ ਲੱਗਿਆ ਗੇਟ, ਅਤੇ ਉਹ ਲੱਗਿਆ ਪਿੱਛੇ ਜਾ ਕੇ ਅਲਮਾਰੀ ਦੇ ਅੰਦਰਲੇ ਪਾਸੇ, ਅਤੇ ਅਲਮਾਰੀ ਹੋ ਗਈ ਬੰਦ। ਠੀਕ ਆ। ਅਤੇ ਅਲਮਾਰੀ ਬੰਦ ਹੋ ਗਈ, ਅਲਮਾਰੀ ਦਾ ਹੁਣ ਉਹ ਬਾਹਰੋਂ ਲੌਕ ਹੋ ਗਈ। ਉਹਦਾ ਹੁਣ ਬਾਹਰੋਂ ਹੀ ਅਲਮਾਰੀ ਬਾਹਰੋਂ ਹੀ ਮਤਲਬ ਕਿ ਖੁੱਲ੍ਹ ਸਕਦੀ ਸੀਗੀ, ਅਲਮਾਰੀ ਅੰਦਰੋਂ ਤਾਂ ਖੁੱਲ੍ਹ ਨਹੀਂ ਸਕਦੀ ਸੀਗੀ। ਚੱਲ ਉਹ ਬੰਦਾ ਫਿਰ ਕੀ ਕਰਿਆ, ਮਤਲਬ ਕਿ ਵਿੱਚ ਟਰੈਪ ਹੋ ਗਿਆ, ਡਰ ਗਿਆ ਹੈ ਨਾ ਪੂਰਾ, ਅਤੇ ਡਰਨਾ ਤਾਂ ਹੈਗਾ ਹੀ ਸੀਗਾ ਚਲੋ। ਅਤੇ ਅਲਮਾਰੀ ਵੀ ਛੋਟੀ ਸੀਗੀ, ਮਤਲਬ ਕਿ 2 ਫੁੱਟ ਚੌੜੀ ਅਤੇ ਹੈ ਨਾ ਆਪਾਂ 2 ਫੁੱਟ ਚੌੜੀ ਲਾ ਲਈਏ, 2 ਫੁੱਟ ਚੌੜੀ ਅਲਮਾਰੀ ਸੀਗੀ ਅਤੇ ਲੰਮੀ ਹੈਗੀ ਸੀ, ਮਤਲਬ 7 ਕੁ ਫੁੱਟ ਉੱਚੀ ਹੈਗੀ ਸੀਗੀ ਅਤੇ ਆਪਾਂ ਚੌੜਾਈ 'ਚ ਅਤੇ ਲੰਬਾਈ 'ਚ 2 ਫੁੱਟ ਸੀਗੀ ਬਸ, ਅਤੇ ਉੱਚੀ ਹੈਗੀ ਸੀਗੀ ਮਤਲਬ ਕਿ 7 ਫੁੱਟ। ਅਤੇ ਜੀ ਉਹ ਡਰ ਗਿਆ। ਉਹਨੇ ਕੀ ਕੀਤਾ, ਉਹਨੇ ਅਲਮਾਰੀ ਦਾ ਗੇਟ ਕੁੱਟਣ ਲੱਗ ਗਿਆ ਹੈ ਨਾ ਵੀ ਤੋੜਦਾ ਕੀ ਕਰਾਂ ਹੈ ਨਾ। ਹੁਣ ਉੱਥੇ ਉਹਦੀ ਮਾੜੀ ਕਿਸਮਤ ਲਾ ਲਓ ਤੁਸੀਂ, ਕੁਛ ਵੀ ਲਾ ਲਓ, ਅਤੇ ਚੱਕਰ ਵੀ ਕੀ ਪਿਆ, ਮਤਲਬ ਕਿ ਉੱਥੇ ਘਰ ਬਾਹਲੀ ਦੂਰ ਦੂਰ ਸੀਗੇ, ਜਿਵੇਂ ਬੰਗਲੋ ਹੁੰਦੇ ਨੇ, ਤੁਹਾਨੂੰ ਪਤਾ ਬਾਹਰਲੇ ਦੇਸ਼ਾਂ 'ਚ ਘਰ ਹੁੰਦੇ ਨੇ, ਜਿਵੇਂ ਇੱਥੇ ਮੈਂ ਕੈਨੇਡਾ ਰਹਿੰਦਾ, ਜਿਵੇਂ ਇੱਥੇ ਵੀ ਘਰ ਬਹੁਤ ਦੂਰ ਦੂਰ ਹੁੰਦੇ ਨੇ ਨਾ ਕਈ ਏਰੀਆ ਦੇ ਵਿੱਚ। ਸੋ ਜਿਵੇਂ ਆਪਣੇ ਪੰਜਾਬ 'ਚ ਤਾਂ ਐਵੇਂ ਹੁੰਦੇ ਨੇ ਘਰ ਵੀ ਜਿਵੇਂ ਨਾਲ ਦੇ ਘਰ 'ਚ ਪਤਾ ਲੱਗ ਜਾਂਦਾ ਵੀ ਕੌਣ ਬੰਦਾ ਕੀ ਕਰ ਰਿਹਾ ਹੈ, ਅਤੇ ਉੱਥੇ ਪਤਾ ਨਹੀਂ ਲੱਗ ਰਿਹਾ ਸੀਗਾ, ਮਤਲਬ ਕਿ ਦੂਰ ਦੂਰ ਸੀਗੇ ਘਰ। ਉਹ ਖੜਕਾਈ ਗਿਆ, ਖੜਕਾਈ ਗਿਆ, ਮਾੜੀ ਮੋਟੀ ਨੋਇਸ ਹੈ ਨਾ ਜਾਂਦੀ ਸੀਗੀ ਘਰ ਦੇ ਵਿੱਚ, ਦੂਜੇ ਕਿਸੇ ਘਰ ਦੇ ਵਿੱਚ, ਉਹ ਵੀ ਜੇ ਬਹੁਤ ਜ਼ੋਰ ਲਾਉਂਦਾ ਸੀਗਾ ਤਾਂ ਮਾੜੀ ਮੋਟੀ ਆਵਾਜ਼ ਜਾਂਦੀ ਸੀਗੀ ਬਸ।
ਅਤੇ ਐਵੇਂ ਜੀ ਉਹਨੂੰ ਸ਼ਾਮ ਹੋ ਗਈ ਹੈ ਨਾ ਗੇਟ ਕੁੱਟਦੇ ਨੂੰ। ਉਹਨੇ ਦੇਖਿਆ, ਮੁੱਕੀਆਂ ਮਾਕੀਆਂ ਸਭ ਕੁਛ ਮਾਰ ਕੇ ਦੇਖ ਲਿਆ ਵੀ ਗੇਟ ਟੁੱਟ ਜੇ ਹੈ ਨਾ, ਗੇਟ ਕਿੱਥੇ ਟੁੱਟਦਾ ਲੋਹੇ ਦਾ। ਅਤੇ ਕਰੀ ਗਿਆ, ਕਰੀ ਗਿਆ। ਚੱਲ ਉਹਨੇ ਉੱਪਰ ਦੇਖਿਆ ਹੈ ਨਾ, ਮਤਲਬ ਕਿ ਇੱਥੇ ਅਲਮਾਰੀਆਂ ਕਿਵੇਂ ਹੁੰਦੀਆਂ ਨੇ ਨਾ, ਅਲਮਾਰੀਆਂ ਕੰਧਾਂ ਦੇ ਵਿੱਚੇ ਬਣੀਆਂ ਹੁੰਦੀਆਂ ਨੇ ਇੱਕ ਤਰ੍ਹਾਂ ਦੀਆਂ ਹੈ ਨਾ, ਐਵੇਂ ਨਹੀਂ ਹੁੰਦਾ ਵੀ ਜਿਵੇਂ ਆਪਣੀ ਗੋਦਰੇਜ ਵਾਲੀ ਅਲਮਾਰੀ ਆ ਸੈਪਰੇਟ, ਅਤੇ ਵਿੱਚੇ ਬਣੀਆਂ ਪਈਆਂ ਹੁੰਦੀਆਂ ਨੇ। ਅਤੇ ਉਹਨੇ ਕੀ ਕੀਤਾ, ਆਪਣਾ ਉੱਤੇ ਦੇਖਿਆ ਅਤੇ ਉੱਤੇ ਨਾ ਪਾਈਪਾਂ ਜਾ ਰਹੀਆਂ ਸੀਗੀਆਂ, ਮਤਲਬ ਕਿ ਘਰ ਦੀਆਂ ਪਾਈਪਾਂ ਹੁੰਦੀਆਂ ਨੇ ਜਿਹੜੀਆਂ ਲੋਹੇ ਦੀਆਂ ਪਾਈਪਾਂ। ਅਤੇ ਉਹਦੇ ਹੁਣ ਬੰਦਾ ਬੌਂਦਲ ਵੀ ਜਾਂਦਾ ਹੈ ਨਾ, ਕੁਛ ਵੀ ਹੋ ਜਾਂਦਾ, ਉਹਦੇ ਦਿਮਾਗ 'ਚ ਐਂ ਆਇਆ ਵੀ ਐਂ ਕਰਦਾ ਪੈਪ ਤੋੜ ਲੈਂਦਾ, ਪੈਪ ਤੋੜ ਕੇ ਜਾਂ ਤਾਂ ਕੰਧ 'ਚ ਗਲੀ ਕੱਢ ਲੂੰਗਾ ਹੈ ਨਾ, ਅਤੇ ਜਾਂ ਫਿਰ ਮੈਂ ਗੇਟ ਤੋੜ ਦੂੰਗਾ ਹੈ ਨਾ। ਅਤੇ ਉਹਨੇ ਪੈਪ ਨੂੰ ਫੜ ਕੇ ਝੂਟਣ ਲੱਗ ਗਿਆ, ਕਿਉਂਕਿ ਤਕੜਾ ਸੀਗਾ, 6 ਫੁੱਟ ਦਾ ਹੈਗਾ ਸੀਗਾ ਅਤੇ ਅਲਮਾਰੀ ਮਤਲਬ ਕਿ ਉੱਚੋਂ 7 ਫੁੱਟ ਸੀਗੀ। ਅਤੇ ਉਹਨੇ ਪੈਪ ਤੋੜ ਲਈ ਜੀ। ਪੈਪ ਤੋੜਨੀ ਤਾਂ ਉਹਦੀ ਸਭ ਨਾਲੋਂ ਵੱਡੀ ਗਲਤੀ ਤੁਸੀਂ ਲਾ ਲਓ ਵੀ ਹੈਗੀ ਸੀਗੀ, ਕਿਉਂਕਿ ਪੈਪ ਸੀਗੀ ਉਹ ਠੰਡੇ ਪਾਣੀ ਦੀ ਅਤੇ ਮਹੀਨਾ ਸੀਗਾ ਫਰਵਰੀ ਦਾ। ਉਹਨੇ ਕੀ ਕੀਤਾ, ਜਦ ਪੈਪ ਤੋੜ ਲਈ ਅਤੇ ਉਹ ਨਾ ਹੈਗੀ ਸੀਗੀ ਠੰਡੇ ਪਾਣੀ ਦੀ, ਠੰਡੇ ਪਾਣੀ ਦੀ ਉਹ ਜਿਹੜੇ ਆਪਣੇ ਉਹ ਵਿਲੇਜ ਸੀਗਾ ਜਿਹੜਾ, ਉਹਨੂੰ ਸਪਲਾਈ ਦਿੰਦੀ ਸੀਗੀ ਠੰਡੇ ਪਾਣੀ ਦੀ ਪੈਪ, ਅਤੇ ਠੰਡ ਦਾ ਹੀ ਮਹੀਨਾ ਸੀਗਾ। ਅਤੇ ਪੈਪ ਤੋੜ ਲਈ, ਪੈਪ ਨਾਲ ਕੁੱਟਣ ਲੱਗ ਗਿਆ ਗੇਟ ਅਤੇ ਉਹਦੇ ਨਾਲ ਉੱਪਰ ਪਾਣੀ ਗਿਰਨ ਲੱਗ ਗਿਆ, ਮਤਲਬ ਕਿ ਪੈਪ ਦੇ ਹੁਣ ਪਾਣੀ ਵਾਲੀ ਸਪਲਾਈ ਵਾਲੀ ਪੈਪ ਸੀਗੀ ਅਤੇ ਉਹਦੇ ਉੱਤੇ ਸਿੱਧਾ ਪਾਣੀ ਗਿਰਨ ਲੱਗ ਗਿਆ ਠੰਡਾ, ਉੱਪਰੋਂ ਟਾਈਮ ਠੰਡਾ ਅਤੇ ਉੱਤੋਂ ਪਾਣੀ ਠੰਡਾ ਹੈ ਨਾ। ਅਤੇ ਵਿੱਚ ਫਸਿਆ ਰਿਹਾ, ਕਈ ਦਿਨ ਲੰਘ ਗਏ ਇੱਕ ਨੇ, ਮਤਲਬ ਕਿ 6-7 ਦਿਨ ਲੰਘ ਗਏ ਇੱਕ ਨੇ, ਅਤੇ ਵਿੱਚੇ ਬਿਮਾਰ ਹੋ ਗਿਆ ਹੈ ਨਾ। ਬਿਮਾਰ ਹੋ ਗਿਆ ਅਤੇ ਪਾਣੀ ਨਾਲ ਉਹਦਾ ਕੀ ਹੋਇਆ, ਹੁਣ ਉਹਦੇ ਉੱਤੇ ਪਾਣੀ ਗਿਰੀ ਜਾਂਦਾ ਸੀ, ਜਿਵੇਂ ਆਪਾਂ ਹੱਥ ਰੱਖ ਲੈਂਦੇ ਹਾਂ ਪਾਣੀ ਦੇ ਵਿੱਚ ਤਾਂ ਹੱਥ ਬੁੜੇ ਹੋ ਜਾਂਦੇ ਨੇ ਹੈ ਨਾ, ਝੁਰੜੀਆਂ ਪੈ ਜਾਂਦੀਆਂ ਨੇ। ਅਤੇ ਉਹਦੀ ਨਾ ਚਮੜੀ ਉਤਰਨ ਲੱਗ ਗਈ, ਉਹਦੀ ਉਤਰ ਗਈ ਸਾਰੀ ਚਮੜੀ ਉੱਤੇ ਪਾਣੀ ਪੈ ਪੈ ਕੇ, ਜਿਵੇਂ ਹੈ ਨਾ ਬਾਹਲਾ ਮਾੜਾ ਹਾਲ ਹੋ ਗਿਆ। ਅਤੇ ਅੰਦਰ ਉਹ ਵਿਚਾਰਾ ਪਾਣੀ ਤਾਂ ਪੀ ਜਾਂਦਾ ਸੀਗਾ ਅਤੇ ਉਹਨੇ ਖਾਧਾ ਕੁਛ ਨਹੀਂ ਸੀਗਾ, ਉਹਦੇ ਕੋਲ ਖਾਣ ਨੂੰ ਕੁਛ ਨਹੀਂ ਸੀਗਾ। ਅਤੇ ਚਲੋ ਜੀ ਫਿਰ 14 ਫਰਵਰੀ ਦਾ ਦਿਨ ਆਇਆ, 14 ਫਰਵਰੀ 2004 ਦਾ, ਅਤੇ 14 ਦਿਨ ਹੋ ਗਏ ਸੀਗੇ ਉਹਨੂੰ ਅੰਦਰ ਫਸੇ ਨੂੰ। ਅਤੇ ਜਿਹੜੀ ਉਹਦੀ ਫਿਰ ਗੁਆਂਢਣ ਸੀਗੀ ਹੈ ਨਾ ਲੇਡੀ, ਉਹਨੇ ਪੁਲਿਸ ਨੂੰ ਫੋਨ ਕਰਿਆ ਵੀ ਮੈਨੇ ਅੱਜ ਸਵੇਰੇ ਫੇਰ ਆਵਾਜ਼ਾਂ ਸੁਣੀਆਂ ਨੇ ਹੈ ਨਾ, ਵੀ ਅੰਦਰ ਕੋਈ ਕੰਸਟਰਕਸ਼ਨ ਹੋ ਰਹੀ ਆ, ਜਿਵੇਂ ਕੋਈ ਪੱਟ ਰਿਹਾ ਕੁਛ ਐਵੇਂ। ਅਤੇ ਚਲੋ ਫਿਰ ਪੁਲਿਸ ਆਈ ਅਤੇ ਫਿਰ ਪੁਲਿਸ ਨੇ ਦੇਖਿਆ 14 ਫਰਵਰੀ ਹੈ ਨਾ ਆਇਆ, ਅਤੇ 14 ਫਰਵਰੀ ਨੂੰ ਪੁਲਿਸ ਆਈ ਅਤੇ 14 ਫਰਵਰੀ ਨੂੰ ਉਹ ਮਰਿਆ ਪਿਆ ਸੀਗਾ। ਅਤੇ ਉਹਨੇ ਪੁਲਿਸ ਨੂੰ ਬੁਲਾਇਆ, ਚਲੋ ਪੁਲਿਸ ਨੇ ਆ ਕੇ ਦੇਖਿਆ ਹੈ ਨਾ। ਅਤੇ ਇਹ ਦੇਖੋ ਤੁਸੀਂ, ਉਹ ਮਰ ਗਿਆ ਕਿਉਂਕਿ ਮਤਲਬ ਕਿ ਜੇ ਉਹ ਪਹਿਲਾਂ ਫੋਨ ਕਰ ਦਿੰਦੀ ਹੈ ਨਾ, ਉਹਨੇ ਜਸਟ ਫੋਨ ਤਾਂ ਨਹੀਂ ਕੀਤਾ, ਉਹ ਐਂ ਸੋਚਦੀ ਸੀਗੀ ਜਿਵੇਂ ਉਹਦੀ ਗੁਆਂਢਣ ਸੀਗੀ ਵੀ ਹੁਣ ਵੀ ਗੁਆਂਢੀ ਦਾ ਵੀ ਮੈਂ ਉਹਦੀ ਕੀ ਕਹਿੰਦੇ ਪ੍ਰਾਈਵੇਸੀ ਦੇ ਵਿੱਚ ਕੋਈ ਦਖਲ ਨਹੀਂ ਦੇਣਾ ਚਾਹੁੰਦੀ ਹੈਗੀ, ਉਹਨੇ ਤਾਂ ਕਰਕੇ ਨਹੀਂ ਫੋਨ ਕਰਿਆ ਹੈਗਾ, ਨਾ ਉਹਨੇ ਪੁੱਛਿਆ ਨਾ ਉਹਨੂੰ ਲੈਣਾ ਦੇਣਾ ਕੁਛ। ਅਤੇ ਉਹਨੇ ਬਾਅਦ ਦੇ ਵਿੱਚ ਪੁਲਿਸ ਨੂੰ ਫੋਨ ਕਰਿਆ ਵੀ ਖੜਕਾ ਕਰੀ ਜਾਂਦਾ, ਰਾਤ ਨੂੰ ਵੀ ਉਹਨੂੰ ਆਵਾਜ਼ਾਂ ਸੁਣਦੇ ਨਹੀਂ, ਬੰਦਾ ਆਪਣੇ ਤਾਂ ਜਾ ਕੇ ਦੇਖ ਲੈਂਦਾ ਵੀ ਕੀ ਹੋ ਗਿਆ ਹੈ ਨਾ।
ਅਤੇ ਇਹੋ ਜਿਹਾ ਕੁਛ ਨਹੀਂ ਹੋਇਆ। ਉਸ ਤੋਂ ਬਾਅਦ ਪੁਲਿਸ ਆ ਗਈ, ਪੁਲਿਸ ਨੇ ਦੇਖ ਲਿਆ, ਚਲੋ ਵੀ ਦੇਖਿਆ ਵੀ ਹਾਂ ਡੈੱਡ ਆ ਬੰਦਾ, ਹੈ ਨਾ। ਸਾਰਾ ਕੁਝ ਦੇਖ ਕੇ ਪੁਲਿਸ ਨੇ ਆਪਣਾ ਸਾਰਾ ਕੁਛ ਕਰਕੇ ਦੇਖ ਲਿਆ। ਪੁਲਿਸ ਨੂੰ ਪਹਿਲਾਂ ਲੱਗਿਆ ਵੀ ਮਰਡਰ ਤਾਂ ਨਹੀਂ ਹੋਇਆ, ਹੈ ਨਾ, ਕਿਸੇ ਨੇ ਕੀ ਪਤਾ ਬੰਦ ਕਰਤਾ ਹੋਵੇ ਉਹਨੂੰ। ਫਿਰ ਅਲੱਗ-ਅਲੱਗ ਥਿਊਰੀਆਂ ਨਿਕਲ ਕੇ ਆਈਆਂ। ਜਿਹੜੀ ਮੈਂ ਤੁਹਾਨੂੰ ਥਿਊਰੀ ਦੱਸੀ ਆ ਵੀ ਕੀ ਕੀ ਹੋਇਆ, ਇਹ ਪੁਲਿਸ ਦੀ ਹੀ ਥਿਊਰੀ ਆ ਅਤੇ ਬਾਕੀ ਕੋਈ ਐਵੇਂ ਦਾ ਐਵੀਡੈਂਸ ਨਹੀਂ ਮਿਲਿਆ ਹੈਗਾ ਵੀ ਕਿਸੇ ਨੇ ਉਹਦਾ ਮਰਡਰ ਕੀਤਾ ਹੈ। ਸੋ ਇਹ ਸੀਗੀ ਜੀ ਸਟੋਰੀ। ਅਤੇ ਮੈਂ ਇੱਕ ਲਾਸਟ ਗੱਲ ਆਹੀ ਕਹਿਣਾ ਚਾਹੁੰਦਾ ਹੁਣ ਵੀ ਇਹ ਸਟੋਰੀ ਮਤਲਬ ਕਿ ਤੁਹਾਨੂੰ ਕਿਤੇ ਨਹੀਂ ਮਿਲੂਗੀ ਇਹੋ ਜਿਹੀ ਸਟੋਰੀ, ਹੈ ਨਾ। ਅਤੇ ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ ਵੀ ਅਸਲੀ ਆ। ਮਤਲਬ ਕਿ ਇਹੋ ਜਿਹਾ ਨਾ ਰਿਸਰਚ ਕਰਨ ਨੂੰ ਬਹੁਤ ਟਾਈਮ ਲੱਗ ਜਾਂਦਾ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਇਹ ਕ੍ਰਾਈਮ ਟੱਕ ਵਾਲੀ ਸਟੋਰੀ ਨਹੀਂ ਹੈਗੀ ਜਾਂ ਹੋਰ ਨਹੀਂ, ਪੰਜਾਬੀ 'ਚ ਤਾਂ ਤੁਹਾਨੂੰ ਮਿਲਣੀ ਓ ਨਹੀਂ ਹੈਗੀ। ਹਿੰਦੀ 'ਚ ਵੀ ਤੁਹਾਨੂੰ ਜੇ ਸ਼ਾਇਦ ਮਿਲੀ, ਟਾਵੇਂ ਟਾਵੇਂ ਬੰਦੇ ਕੋਲ ਸ਼ਾਇਦ ਮਿਲ ਸਕਦੀ ਆ, ਜੇ ਹੈ ਨਾ ਫਰੋਲੋ ਤੁਸੀਂ ਤਾਂ। ਤੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਲਈ। ਬਾਕੀ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।